ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੋਗ 'ਚ। ਗਾਇਸ, ਸਾਡੇ ਘਰ ਸਵੇਰੇ ਸਵੇਰੇ ਨਵੀਂ ਆ ਗਿਆ, ਵੇਖੋ। ਹੈਲੋ ਗਾਇਸ ਕਰਦੇ ਮੇਰਾ।
Hello, Dad. Apa?
ਟੋਪੀ ਲਾ ਦੇ, ਟੋਪੀ ਕਿਉਂ ਲਾਈ?
J. Apa? Hello, Dad.
Guys ਵੇਖੋ, ਹੈਲੋ ਗਾਇਸ, ਹੈਲੋ ਗਾਇਸ ਕਰੀ ਜਾਣ ਡਿਆ ਵਾ। ਗਾਇਸ ਵੇਖੋ, ਨੱਚਣ ਡਿਆ।
Wala ਚਾਚੂ ਦੀ।
ਕਹਿੰਦਾ ਬੱਲੇ ਬੱਲੇ ਚਾਚੂ ਦੀ।
ਲਾ ਚਾਚੂ ਦੀ। ਲਾ ਚਾਚੂ ਬੱਲੇ ਚਾਚੂ ਦੀ। ਬੱਲੇ ਚਾਚੂ ਦੀ। ਹਲੋ ਚਾਚੂ।
ਗਾਇਸ, ਬੱਲੇ ਬੱਲੇ ਕਰੀ ਜਾਣ ਡਿਆ ਵਾ। ਗਾਇਸ, ਹੁਣ ਮੈਂ ਇਹਨੂੰ ਪੁੱਛਦਾ ਕੱਲ ਤੁਸੀਂ ਕੀ ਬਣਾਇਆ, ਵੇਖੋ ਕੀ ਕਹਿੰਦਾ। ਮੰਮੀ, ਕੱਲ ਕੀ ਬਣਾਇਆ ਸੀ ਤੁਸੀਂ?
ਆਲੂ।
ਆਲੂ।
ਪਾਣੀ ਨੰਨੂ।
ਨਵੀਂ, ਚਾਚੂ ਨੇ ਕੀ ਲਿਆਂਦਾ ਸੀ ਕੱਲ?
ਦਾਲੂ ਦਾਲੂ ਬਾਮੂ।
ਚਾਚੂ ਨੇ ਕੀ ਲਿਆਂਦਾ ਸੀ? ਚਾਚੂ ਨੇ ਕੀ ਲਿਆਂਦਾ ਸੀ ਕੱਲ? ਚਾਚੂ ਨੇ ਕੱਲ ਕੀ ਲਿਆਂਦਾ ਸੀ?
ਵਾ ਦਾਲੀਆ।
ਕੀ ਲਿਆਂਦਾ ਸੀ? ਹੈਂ ਗਾਇਸ, ਦਸਤਾਨਾ ਵੇਖੋ ਕਿਹੜਾ ਪਾਉਣ ਡਿਆ।
ਹਲੇ ਤਾਨਾ।
ਗਾਇਸ, ਇੱਕ ਹੋਰ ਨਿਆਣਾ ਆ ਗਿਆ, ਜੈਨੇਸਿਸ, ਚਾਚੂ ਦੀ ਕੁੜੀ। ਹੈਲੋ।
Hello, Dad. Hello, Dad. Hello, Dad. Hello, Dad. Hello, Dad.
Like ਕਰੋ ਗੈ, ਲਾਈਕ ਕਰੋ।
Tatara. Maria. Ayo, Dina, Adi Dina.
ਡਿੰਗ ਲੱਕ ਲੱਕ ਡਿੰਗ ਡਿੰਗ।
Di ta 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 da da ya. Apa nanya? Bala bala bala.
Guys, ਆ ਵੀ ਗੱਲ ਕਹਿੰਦੀ ਆ, ਕੀ ਕਹਿੰਦੀ ਆ?
Lalu ਆਇਆ, ਲਾਲੂ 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 ਆਇਆ।
ਐ।
Dapat tu ya. Anti. Matu ya. Matu ya, ya.
ਬੂ। ਗਾਇਸ, ਫੋਨ ਬੰਦੀ ਆ। ਉਹਨੇ ਨਹੀਂ ਹੋਣਾ ਤੇਰੇ ਕੋਲ। ਬੈਠੀ ਸਾਡੀ ਆ, ਸਾਡੀ ਆ, ਸਾਡੀ ਆ, ਸਾਡੀ ਆ ਬੈਠੀ, ਸਾਡੀ ਆ ਬਾਜੀ, ਬਾਜੀ ਸਾਡੀ ਆ, ਸਾਡੀ ਆ, ਸਾਡੀ ਆ, ਸਾਡੀ ਆ, ਸਾਡੀ ਆ, ਸਾਡੀ ਆ।
Adia. Adia.
ਬੈਠੀ, ਤੂੰ ਕਿੰਨਾ ਦੀ ਆ?
Adi. Mary.
ਤੇਰੀ ਆ ਬੈਠੀ, ਉਹ ਮੇਰਾ ਭਰਾ ਵਾ।
Tata.
ਤੈਨੂੰ ਚੁੱਕਾ ਆ ਜਾ, ਇੱਥੇ ਬਹਿ ਜਾ।
Kaki.
ਇਹ ਤੇ ਕੁੜੀ ਨੂੰ ਮੱਖੀ ਬੜਾ। ਹਾਂ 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 ਹਾਂ। ਗਾਇਸ, ਨਵੀਂ ਹੁਣਾਂ ਨਾਲ ਖੇਡਣ ਤੋਂ ਬਾਅਦ ਮੈਂ ਚੱਲ ਗਿਆ ਸੀ ਗੁੱਡੇ ਲੈਣ। ਮੈਂ ਗੁੱਡੇ ਲੈਣ ਤੇ ਆ ਵਿਖਾਉਣਾ ਤੁਹਾਨੂੰ। ਕਰੋ ਗੁੱਡੇ ਲੈਣ ਤੇ ਮੈਂ ਆਹ ਚੈੱਕ ਕਰ ਸਕਦੇ। ਆਹ ਡਿਜ਼ਾਈਨ ਲਿਆਂਦਾ ਗਾਇਸ ਇੱਕ। ਗਾਇਸ, ਇੱਕ ਆਹ ਹਰੀਆਂ ਪਰੀਆਂ ਲਿਆਂਦੀਆਂ ਵਾ। ਗਾਇਸ, ਇੱਕ ਆਹ ਲਿਆਂਦਾ ਡਿਜ਼ਾਈਨ, ਚੈੱਕ ਕਰ ਸਕਦੇ ਜੇ। ਤੇ ਗਾਇਸ, ਆਹ ਕੁਝ ਕਾਲੀਆਂ ਪਰੀਆਂ ਵੀ ਚੈੱਕ ਕਰੋ। ਗਾਇਸ, ਆਹ ਕੁਝ ਸੱਜ। ਗਾਇਸ, ਆਹ ਚੈੱਕ ਕਰੋ ਸੱਜ। ਗਾਇਸ, ਆਹ ਵੱਡੇ ਗੁੱਡੇ ਆ।
ਤੁਸੀਂ ਚੈੱਕ ਕਰ ਸਕਦੇ ਗਾਇਸ, ਆ ਦਿਲ ਵਾਲੇ ਗੁੱਡੇ ਵੱਡੇ ਚੈੱਕ ਕਰ ਸਕਦੇ ਗਾਇਸ। ਤੇ ਕੱਲ੍ਹ ਆ ਲੋਹੜੀ ਤੇ ਕੱਲ੍ਹ ਗੁੱਡਿਆਂ ਦਾ ਵਲੋਗ ਵੇਖਿਓ, ਗੁੱਡੇ ਚੜਾਵਾਂਗੇ, ਗੁੱਡੇ ਤੁਹਾਨੂੰ ਵਿਖਾ ਦੇ ਆ। ਤੇ ਇਸ ਦੇ ਨਾਲ ਹੀ ਕਰਦੇ ਵਲੋਗ the ending. I hope ਕਿ ਤੁਹਾਨੂੰ ਅੱਜ ਦਾ ਵਲੋਗ ਚੰਗਾ ਲੱਗਿਆ ਹੋਊਗਾ। ਇਸ ਵਲੋਗ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ।